ਅੱਛਾ, ਰੇਟ ਭਾਜੀ ਮੈਂ ਦੱਸ ਦੂੰਗਾ ਨਾ ਤਾਂ ਤੁਸੀਂ ਕਹੋਗੇ ਥਾਨ ਭੇਜ ਦੇ ਬੰਦ, ਮੈਂ ਕਹੂੰਗਾ ਥਾਨ ਹੈ ਨਹੀਂ, ਐਂ ਹੋ ਜਾਊਗਾ ਕੰਮ।
ਅੱਛਾ ਜੀ, ਹਾਂ ਮਾਲੋ ਜੀ,
ਫੁੱਲ ਗਾਰੰਟੀ ਹੋਊਗੀ ਪਿਓਰ ਕਾਟਨ ਦੀ, ਜਿਹੜਾ ਮਰਜ਼ੀ ਇਹਨੂੰ ਜਲਾ ਕੇ ਦੇਖ ਲਓ, ਆਪਣੇ ਉਰੇ ਜਲਾ ਕੇ ਦੇਖ ਲਓ, ਘਰੇ ਲਿਆਉਣ ਤੋਂ ਬਾਅਦ ਤੁਹਾਨੂੰ ਲੱਗੇ ਪੋਲਿਸਟਰ ਹੈ, ਮੇਰੇ ਕੋਲ ਮੋੜ ਜੋ ਨਵੇਂ ਆਪਦੇ ਪੈਸੇ ਵਾਪਸ। ਆ ਲਓ ਚੱਕੋ।
ਇਹ ਗੋਲੀ ਆ ਜੇ ਦੇਣੀ ਹੋਵੇ।
ਹਾਂ ਇਹ ਹਾਂ
ਲੈ ਵੀ ਸੱਜਣੋ, ਦੋ ਤਰ੍ਹਾਂ ਦਾ ਕੱਪੜਾ ਦਿਖਾਉਣਾ ਇਸ ਵੀਡੀਓ ਦੇ ਵਿੱਚ। ਇੱਕ ਤਾਂ ਜਿਹ 'ਚ ਜਮਾ ਵਲ ਨਹੀਂ ਪੈਂਦੇ, ਇੱਕ 'ਚ ਨਿਕਲਦੇ ਨਹੀਂ ਹੁੰਦੇ, ਹਨਾ ਜੀ?
ਜੀ ਬਿਲਕੁਲ
ਦੋਹੇ ਆਪਾਂ ਨੇ ਆਪੋਜ਼ਿਟ ਐਂ ਕਹਿ ਲਓ ਵੀ ਸਿੱਕੇ ਦੇ ਦੋ ਪਹਿਲੂ ਰੱਖ ਲਏ।
ਹਾਂਜੀ।
ਆਹ ਤਾਂ ਹੈਗਾ ਬੰਬੂ ਫੈਬਰਿਕ, ਇਹ 'ਚ ਤਾਂ ਪੈਂਦਾ ਹੀ ਨਹੀਂ।
ਹੂੰ ਐ ਨਾ ਐ ਨਾ ਦਿਖਾਓ ਤੁਸੀਂ, ਦਰਸ਼ਕਾਂ ਨੂੰ ਨਜ਼ਾਰਾ ਵੀ ਆਵੇ ਨਾ, ਕੱਪੜ ਵੀਡੀਓ 'ਚ ਦੇਖਦੇ ਨੇ, ਤੁਹਾਡੇ ਚਾਵਾਂ ਨਾਲ ਚਾਵਾਂ ਨਾਲ ਦੇਖਦੇ ਨੇ ਤੁਹਾਡੀ ਵੀਡੀਓ ਬਹੁਤ, ਕੱਪੜਾ ਦੇਖ ਕੇ ਪਤਾ ਲੱਗਿਆ।
ਹਾਂਜੀ ਬਿਲਕੁਲ ਜੀ, ਇਹ ਸਾਨੂੰ ਨਹੀਂ ਨਾ ਆਉਂਦਾ ਜੀ। ਬਿਲਕੁਲ, ਸਾਨੂੰ ਨਹੀਂ ਪਰ ਦਿਖਾਉਣਾ ਨਹੀਂ ਆਉਂਦਾ ਜੀ।
ਦੇਖੋ ਕੱਪੜਾ ਦੇਖੋ, ਇਹ ਨਹੀਂ ਗੱਲਾਂ ਕੈਮਰੇ ਦੇ ਅੰਦਰ, ਮੈਂ ਕਹਿੰਦਾ ਸਾਹਮਣੇ ਜਿਹੜਾ ਬੰਦਾ ਦੇਖੂਗਾ, ਮੈਂ ਚਲੋ ਆਪਾਂ ਦੋਨੇ ਤਾਂ ਆਪਣੀ ਪੱਖਬਾਜੀ ਮਾਰਾਂਗੇ, ਭਾਜੀ ਬੈਠੇ ਨੇ ਬਾਹਰੋਂ ਆਏ ਨੇ ਮਾੜੇ, ਭਾਜੀ ਕਿਵੇਂ ਲੱਗਿਆ ਦੇਖੋ ਕੱਪੜਾ?
ਹਾਂ ਬਿਲਕੁਲ ਜੀ। ਹਾਂ
ਵਧੀਆ ਜੀ, ਫਸਟ ਕਲਾਸ, ਨੰਬਰ ਵਨ।
ਇੱਥੇ ਹੱਥ ਲਾ ਕੇ ਦੱਸੋ ਜੀ ਮਾੜਾ ਜਿਹਾ। ਅੱਛਾ ਮੈਂ ਇੱਧਰ ਕਰੋ ਜੀ ਕੈਮਰਾ ਤੇ ਆਹ ਹੱਥ ਲਾਓ ਜੀ।
ਕੱਲੇ ਵੀਡੀਓ 'ਚ ਤਾਂ ਨਹੀਂ?
ਲਿਆਓ ਜੀ, ਲਿਆਓ ਲਿਆਓ। ਹੂੰ।
ਹੁਣ ਤੁਸੀਂ ਐਂ ਦੱਸੋ ਵੀ ਕਿੱਥੋਂ ਆਏ ਹੋ?
ਅਸੀਂ ਕੈਨੇਡਾ ਤੋਂ ਆਏ ਹਾਂ ਮਹਾਰਾਜ ਜੀ, ਤੇ ਕੱਪੜਾ ਬਹੁਤ ਸਾਫਟ ਤੇ ਵਧੀਆ, ਵਾਈਟਨੈਸ ਬਹੁਤ ਕਲੀਅਰ ਕੱਪੜਾ।
ਠੀਕ ਹੈ ਜੀ।
ਅੱਛਾ, ਐਂ ਤਾਂ ਨਹੀਂ ਵੀ ਕੱਲੇ ਕੈਮਰੇ 'ਚ ਚਮਕ ਜੀ ਨਜ਼ਰ ਆਵੇ ਕੱਲੇ ਸਾਹਮਣੇ।
ਨਹੀਂ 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 ਨਹੀਂ, ਵੈਰੀ ਕਲੀਅਰ, ਵੈਰੀ ਗੁੱਡ, ਬਹੁਤ ਸ਼ਾਈਨੀ ਹੈ ਕੱਪੜਾ, ਬਹੁਤ ਸ਼ਾਈਨੀ ਕਰਦਾ।
ਅੱਛਾ, ਰੇਟ ਭਾਜੀ ਮੈਂ ਦੱਸ ਦੂੰਗਾ ਨਾ ਤਾਂ ਤੁਸੀਂ ਕਹੋਗੇ ਥਾਨ ਭੇਜ ਦੇ ਬੰਦ, ਮੈਂ ਕਹੂੰਗਾ ਥਾਨ ਹੈ ਨਹੀਂ, ਐਂ ਹੋ ਜਾਊਗਾ ਕੰਮ।
ਅੱਛਾ ਜੀ, ਹਾਂ ਮਾਲ ਕਿੰਨਾ ਕੁ ਪਿਆ ਕਿਤੇ ਉਹ ਵੀ ਮੌਕੇ ਤੇ ਤੁਸੀਂ ਹੀਲਾ ਨਾ ਹੋਵੇ।
ਮਾਲ ਦੇਖੋ ਉਹ ਨਹੀਂ ਨਹੀਂ ਮੰਗਾ ਲਾਂਗੇ, ਚਲੋ ਕੋਈ ਗੱਲ ਨਹੀਂ।
ਸੀਆਰਐਮ ਦਾ ਜੀ ਕੱਪੜਾ ਜੀ ਬਹੁਤ ਟੌਪ।
ਪਿਓਰ ਬੰਬੂ ਫੈਬਰਿਕ ਆ, ਪੰਜ ਪੰਜ ਸੌ ਰੁਪਏ ਮੀਟਰ ਦੇ ਰੇਟ ਦਿੰਦੇ ਨੇ ਜੀ ਬਾਜ਼ਾਰ 'ਚ ਇਹਦਾ।
ਜੀ ਜੀ।
ਸਿਰਫ ਸਿਰਫ ਤਿੰਨ ਸੌ ਛੱਤੀ ਰੁਪਏ ਮੀਟਰ ਦੀ ਕੁਆਲਿਟੀ ਅਸੀਂ ਦੇਵਾਂਗੇ ਕਸਟਮਰਾਂ ਨੂੰ।
ਅੱਛਾ, ਤੇ ਆ ਆ ਕਾਟਨ ਚ ਆ ਜੀ?
ਹਾਂ, ਮਤਲਬ ਸਹੀ ਕੁਆਂਟੀਟੀ ਜਿਹਦਾ ਕੰਮ ਸ਼ੁਰੂ ਕੀਤਾ। ਇੱਕ ਹੋਰ ਦੱਸ ਦਵਾਂ ਮੈਂ, ਇਹਦੇ ਵਿੱਚ ਨਾ ਥੋੜ੍ਹੀ ਜਿਹੀ ਸੀਨਬਾਜ਼ੀ ਚੱਲਦੀ ਹੈ, ਧਿਆਨ ਰੱਖਿਓ।
ਹਾਂ ਹਾਂ।
ਹਾਂ, ਦਰਸ਼ਕਾਂ ਨੂੰ ਮਿੰਟ 'ਚ ਡੋਜ਼ ਦੇ ਦਿੰਦੇ ਨੇ ਦੁਕਾਨਦਾਰ।
ਅੱਛਾ ਜੀ।
ਇਹਦੇ ਵਿੱਚ ਸੀਆਰਾਮ ਦੀ ਐਵੀਟਾ ਕੁਆਲਿਟੀ ਆਉਂਦੀ ਹੈ।
ਹੂੰ
ਆਹ ਦੇਖੋ, ਤੁਹਾਨੂੰ ਦਿਖਾਣਾ ਹੁਣੀ ਮੈਂ, ਇਹ ਆ ਲਓ ਚੱਕੋ।
ਇਹ ਗੋਲੀ ਆ ਜੇ ਦੇਣੀ ਹੋਵੇ।
ਹਾਂ ਇਹ ਹਾਂ ਇਹ ਮਿੱਠੀ ਗੋਲੀ ਜਿਹੜੀ ਦੁਕਾਨ ਦਾ ਆਪਾਂ ਦੇ ਦਿੰਦੇ ਹਾਂ, ਹਨਾ, ਨਹੀਂ ਦੇਣੀ ਚਾਹੀਦੀ, ਦੱਸ ਕੇ ਦੇ ਦਿਓ, ਕੋਈ ਚੱਕਰ ਨਹੀਂ।
ਹਾਂ ਬਿਲਕੁਲ, ਹਾਂ ਜੀ ਹਾਂ।
ਇਹ ਨਹੀਂ ਕਹਿਣਾ ਜਿਹਦੇ ਬੰਬੂ ਸਾਰੇ ਇੱਕੋ ਹੀ ਹੁੰਦੇ ਨੇ ਜੀ, ਸਾਰੇ ਉਹੀ ਆ, ਇਹ ਨਹੀਂ।
ਹੂੰ
ਜਿਹੜਾ ਆਹ ਅਸੀਂ ਮੰਗਾਉਂਦੇ ਹਾਂ ਮੇਡ ਬਾਈ ਇਟਲੀ, ਜਿਹਦੇ ਉੱਪਰ ਲਿਖਿਆ ਹੁੰਦਾ, ਦੇਖੋ ਸੀਆਰਾਮ ਕੈਡਨੀ ਦਾ।
ਹੂੰ ਜੀ,
ਆਹ ਦੇਖੋ ਭਾਜੀ, ਸੀਆਰਾਮ ਕੈਡਨੀ ਦਾ ਕੱਪੜਾ ਆਊਗਾ ਔਰ ਪਿਓਰ ਵਾਈਟ ਹੈ ਨਾ, ਇਹ 'ਚ ਆਫ ਵਾਈਟ ਵੀ ਮਿਲ ਜਾਊਗਾ, ਪਿਓਰ ਵਾਈਟ ਵੀ।
ਨੇੜੇ ਕਰਕੇ ਦਿਖਾ ਦਿਓ ਜੀ। ਜੀ।
ਔਰ ਇਹਦੇ ਵਿੱਚ ਸਾਡੇ ਕੋਲ ਤਕਰੀਬਨ ਵੀਹ ਤੋਂ ਬਾਈ ਪੱਚੀ ਕਲਰ ਤੱਕ ਹਰ ਟਾਈਮ ਅਵੇਲੇਬਲ ਰਹਿੰਦਾ ਸਾਡੇ ਕੋਲ।
ਹੂੰ ਲਓ ਜੀ, ਹੁਣ ਵੀਰ ਬਣ ਕੇ ਲੈ ਜਿੱਥੋਂ ਮਰਜ਼ੀ ਲਿਓ। ਜੇ ਤੁਸੀਂ ਮਲੇਰਕੋਟਲੇ ਚੱਕਰ ਮਾਰਦੇ ਹੋ, ਆਹ ਕਲੀਅਰ ਕਰ ਦਿਓ ਜਿਹੜੀ ਹੁਣ ਇਹਦੇ ਆਹ ਮਿੱਠੀ ਗੋਲੀ ਤੇ ਆਹ ਅਸਲੀ ਕੌੜੀ ਜਿਹੜੀ ਦਵਾਈ ਲੱਗਦੀ ਹੁੰਦੀ ਉਹ ਗੋਲੀ, ਹਨਾ ਜੀ?
ਜੀ
ਤੇ ਹੁਣ ਆਪਾਂ ਇਹਦੀ ਗੱਲ ਕਰ ਲਈਏ ਕਾਟਨ ਦੀ, ਇਹਦੇ ਵਿੱਚ ਹੀ ਨਿਬੇੜ ਲਈਏ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ। ਆਹ ਲਓ ਕੱਪੜਾ ਪਿਓਰ ਕਾਟਨ ਵਾਈਟਨੈਸ ਦੇ ਅੰਦਰ।
ਸੌ ਪਰਸੈਂਟ ਕਾਟਨ ਆ ਜਿਹੜਾ।
ਅੱਛਾ, ਚਮਕ ਦਮਕ ਨਹੀਂ ਹੈਗੀ, ਨਾਰਮਲ ਕੱਪੜਾ ਹੈ, ਇਹਦੀ ਨੈਚੁਰਲ ਵਾਈਟਨੈਸ ਹੀ ਬਹੁਤ ਸ਼ਾਨਦਾਰ ਹੈ।
ਠੀਕ ਹੈ ਜੀ,
ਠੀਕ ਹੈ ਜੀ, ਆਹ ਦੇਖੋ ਪਿਓਰ ਲਾਈਟ ਵੇਟ ਕੱਪੜਾ।
ਠੀਕ ਹੈ ਜੀ। ਤੇ ਇਹ ਇਹ ਉਹ ਆ ਜਿਹਦੇ ਵਿੱਚੋਂ ਵਲ ਨਿਕਲਦਾ ਨਹੀਂ, ਕਿਉਂਕਿ ਇਹਦੀ ਟੌਰ ਹੀ ਵਲ ਪੈਣ ਨਾਲ ਹੁੰਦੀ ਹੈਗੀ।
ਹਾਂ ਦੇਖੋ, ਛੋਟਾ ਬਲ ਪਊਗਾ ਇਹਦੇ ਅੰਦਰ ਕੋਲ। ਹਾਂਜੀ, ਉਹੀ ਇਕੱਠਾ ਜਿਹਾ ਵੀ ਨਹੀਂ ਹੁੰਦਾ। ਦੇਖੋ ਤੁਹਾਡੇ ਸਾਹਮਣੇ ਆਪਾਂ ਨੇ ਹੁਣ ਛੱਡਿਆ ਕੱਪੜਾ, ਦੇਖੋ ਨਾਰਮਲ ਛੋਟਾ ਛੋਟਾ ਬਲ ਪਿਆ ਹੋਇਆ।
ਹਾਂ ਜੀ ਬਿਲਕੁਲ ਬਿਲਕੁਲ।
ਸਿਰਫ ਔਰ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦਾ ਕੁੜਤਾ ਪਜਾਮਾ ਜੀ ਇਹ।
ਹੂੰ ਅੱਛਾ ਜੀ, ਲਓ ਜੀ।
ਹਾਂਜੀ, ਫੁੱਲ ਗਾਰੰਟੀ ਹੋਊਗੀ ਪਿਓਰ।